ਐਂਡੋਮੈਟਰੀਓਸਿਸ ਇੱਕ ਅਜਿਹਾ ਸੰਵੇਦਨਸ਼ੀਲ ਪਾਰਟ ਆ ਜਿਸ ਦਾ ਧਿਆਨ ਰੱਖਣਾ ਬੇਹੱਦ ਜ਼ਰੂਰੀ ਹੈ, ਪਰ ਇਸ ਦੇ ਕਰਕੇ ਅਨੇਕਾਂ ਜਿਹੜੀਆਂ ਮਹਿਲਾਵਾਂ ਨੂੰ ਅ, ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਤਾਂ ਇਸ ਦਾ ਟੈਸਟ ਕਰਵਾਉਣ ਵਾਸਤੇ ਕਿੰਨਾ ਕੁ ਟਾਈਮ ਲੱਗਦਾ ਜਾਂ ਫਿਰ ਕਿੰਨਾ ਕੁ ਰਿਸਕੀ ਹੈ? ਡਾਕਟਰਾਂ ਦੇ ਵੱਲੋਂ ਸਲਾਹ ਦਿੱਤੀ ਜਾਂਦੀ ਹੈ ਕਿ ਟੈਸਟ ਜਿਹੜਾ ਅ, ਕਰਵਾਇਆ ਜਾਵੇ, ਤਾਂ ਇਹ ਟੈਸਟ ਕਿਸ ਤਰੀਕੇ ਦੇ ਨਾਲ ਕੀਤਾ ਜਾਂਦਾ ਤੇ ਟੈਸਟ ਅ, ਕਰਨ ਦਾ ਮੇਨ ਮਕਸਦ ਕੀ ਹੁੰਦਾ, ਇਸ ਦੇ ਨਾਲ ਅ, ਕੀ ਪਤਾ ਲਗਾਇਆ ਜਾਂਦਾ? ਜੋ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਾਂਝਪਨ ਦਾ ਜਿਹੜਾ ਅ, ਲਗਾਤਾਰ ਸਿਲਸਿਲਾ ਚੱਲ ਰਿਹਾ, ਅੱਜ ਕੱਲ੍ਹ ਜੋੜਿਆਂ ਦੇ ਬੱਚੇ ਨਹੀਂ ਹੋ ਰਹੇ, ਗਰਭ ਧਾਰਨ ਕਰਨ ਦੇ ਵਿੱਚ ਕਾਫੀ ਸਮੱਸਿਆ ਹੁੰਦੀ ਆ, ਤਾਂ ਇਸ ਦੇ ਲਈ ਜਿਹੜੇ ਡਾਕਟਰਾਂ ਵੱਲੋਂ ਟੈਸਟ ਕਰਵਾਏ ਜਾਂਦੇ ਨੇ, ਤਾਂ ਉਸ ਨੂੰ ਲੈ ਕੇ ਡਾਕਟਰ ਨੇ ਦੱਸਿਆ ਕਿ ਆਖਰ ਇਹ ਟੈਸਟ ਕਿੰਨਾ ਕੁ ਰਿਸਕੀ ਹੁੰਦਾ ਤੇ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਟੈਸਟ ਕਰਵਾਇਆ ਜਾਂਦਾ ਹੈ ਤੇ ਇਸ ਦੇ ਨਾਲ ਕੀ ਕੁਝ ਜਿਹੜੀਆਂ ਅੰਦਰ ਦੀਆਂ ਸਮੱਸਿਆਵਾਂ ਨੇ ਇੱਕ ਲੇਡੀ ਦੀਆਂ, ਉਹ ਪਤਾ ਲੱਗਦੀਆਂ ਨੇ। ਤਾਂ ਦੇਖੋ, ਇਸ ਪਾਰਟ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਡਾਕਟਰ ਦੇ ਵੱਲੋਂ ਸਾਂਝੀ ਕੀਤੀ ਗਈ।
ਸਰ, ਲਾਈਨਿੰਗ ਦੀ ਗੱਲ ਆਂਦੀ ਹੈਗੀ ਹੈ ਤਾਂ ਇਹ ਹੋਮ ਰੈਮੇਡੀਜ਼ ਦੇ ਨਾਲ ਹੀ ਉਹ ਆਪਣੀ ਐਂਡੋਮੈਟ੍ਰੋਸਿਸ ਲਾਈਨਿੰਗ ਨੂੰ, ਜਿਸ ਦੀ ਕਿ ਆਪਟੀਮਲ ਜਿਹੜੀ ਮੈਜ਼ਰਮੈਂਟ ਹੈਗੀ ਉਹ ਸੱਤ ਤੋਂ ਚੌਦਾਂ ਹੋਣੀ ਚਾਹੀਦੀ ਹੈਗੀ ਹੈ।
ਹਾਂਜੀ, ਠੀਕ ਹੈ।
ਇਨ ਕੇਸ ਉਹਨਾਂ ਦੀ ਸੱਤ ਐਮ ਐਮ ਤੋਂ ਘੱਟ ਹੈ ਤਾਂ ਜੋ ਅਸੀਂ ਪਿਛਲੀ ਵੀਡੀਓ ਦੇ ਵਿੱਚ ਫਾਰਮੈਟਸ ਦੱਸੇ, ਮੈਂ ਸ਼ਾਰਟਲੀ ਫਿਰ ਦੱਸ ਦਿੰਨੀ ਹੈਗੀ ਆ।
ਹੂੰ
ਸਰ, ਅਸੀਂ ਅਵੋਕੈਡੋ ਰੱਖੀ ਹੈ, ਸਟ੍ਰਾਬੇਰੀ ਰੱਖੀ ਹੈ, ਬਲੂਬੇਰੀ ਰੱਖੀ ਹੈਗੀ ਹੈ, ਉਹਨਾਂ ਨੇ ਐਪਲ ਲੈ ਲੈਣਾ, ਅਨਾਰ ਲੈ ਲੈਣਾ, ਇਸ ਤੋਂ ਇਲਾਵਾ ਬੀਟਰੂਟ ਲੈ ਲੈਣਾ ਹੈਗਾ, ਧਨੀਆ ਪੁਦੀਨੇ ਦੀ ਚਟਨੀ ਲੈ ਲੈਣੀ ਹੈਗੀ ਹੈ।
ਹੂੰ
ਮੀਨਸ ਉਹਨਾਂ ਨੇ ਉਹ ਚੀਜ਼ਾਂ ਲੈਣੀਆਂ ਜਿਸ ਦੇ ਵਿੱਚ ਵਿਟਾਮਿਨ ਸੀ, ਈ, ਫੋਲੇਟ, ਇਸ ਤਰ੍ਹਾਂ ਦੀ ਚੀਜ਼ਾਂ ਜਿਹਦੇ ਨਾਲ ਕਿ ਉਹਨਾਂ ਦੇ ਓਵਰੀਜ਼ ਦਾ ਬਲੱਡ ਸਟਿਮੂਲੇਸ਼ਨ ਫਾਸਟ ਹੋਏ, ਤਾਂ ਉਹਨਾਂ ਦੀ ਜਿਹੜੀ ਐਂਡੋਮੈਟ੍ਰੀਓਸਿਸ ਲਾਈਨਿੰਗ ਹੈ ਸਰ, ਉਹ ਖੁਦ ਬ ਖੁਦ ਹੀ ਪੰਜ ਤੋਂ ਸੱਤ ਤੇ ਆ ਜਾਣੀ ਹੈਗੀ ਹੈ।
ਓਕੇ, ਜੀ ਜੀ ਜੀ। ਅੱਛਾ ਮੈਮ, ਇਸ ਤੋਂ ਪਹਿਲਾਂ ਕਿ ਅਸੀਂ ਅੱਗੇ ਵਧੀਏ, ਤੁਸੀਂ ਅੱਜ ਮੈਨੂੰ ਬੜੀ ਇੰਟਰਸਟਿੰਗ ਗੱਲ ਦੱਸੀ ਹੈ। ਤੁਸੀਂ ਕਿਸੇ ਸਾਡੀ ਭੈਣ ਨੂੰ ਚਾਲੀ ਦਿਨ ਵਾਸਤੇ ਇੱਕ ਨੁਸਖਾ ਫਾਰਮੂਲਾ ਦਿੱਤਾ ਸੀ, ਕੋਈ ਦਵਾਈ ਨਹੀਂ ਤੁਸੀਂ ਦਿੱਤੀ ਸੀ, ਨਾ ਤੁਸੀਂ ਉਹਨੂੰ ਸੁਭਾਗਿਆ ਦਿੱਤੀ, ਨਾ ਉਹਨੂੰ ਕੋਈ ਤੁਸੀਂ ਆਪਣਾ ਨੁਸਖਾ ਬਣਾਇਆ ਹੋਇਆ ਫਾਰਮੂਲਾ ਵੀ ਨਹੀਂ ਦੱਸਿਆ ਸੀ, ਤੇ ਉਹਨਾਂ ਨੂੰ ਘਰੇਲੂ ਤੁਸੀਂ ਇੱਕ ਨੁਸਖਾ ਦੱਸਿਆ ਸੀ। ਸਾਡੀਆਂ ਭੈਣਾਂ ਨਾਲ ਜਿਹੜੀਆਂ ਇਸ ਵੇਲੇ ਬੇਔਲਾਦ ਦਾ ਅਸੀਂ ਕਹਿ ਲਈਏ ਕਿ ਡੰਕ ਸਹਿ ਰਹੀਆਂ ਨੇ, ਬਾਂਝਪਨ ਨੂੰ ਝੱਲ ਰਹੀਆਂ ਨੇ ਨਾ, ਬਾਂਝਪਨ ਕਰਕੇ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਉਹਨਾਂ ਨੂੰ ਆ ਚੁੱਕੀਆਂ ਨੇ, ਉਹਨਾਂ ਵਾਸਤੇ ਘਰੇਲੂ ਨੁਸਖਾ ਟੋਟਕਾ ਜਿਹੜਾ ਸਾਡੀ ਭੈਣ ਨੂੰ ਦਿੱਤਾ ਸੀ, ਬਾਰਾਂ ਸਾਲ ਬਾਅਦ ਜਿਨ੍ਹਾਂ ਦੇ ਘਰੇ ਖੁਸ਼ੀਆਂ ਵਾਲੀ ਰਿਪੋਰਟ ਆਈ ਹੈ, ਉਹ ਸਾਡੇ ਨਾਲ ਇੱਕ ਵਾਰ ਜ਼ਰੂਰ ਥੋੜੇ ਜਿਹੇ ਟਾਈਮ 'ਚ ਸਾਂਝਾ ਕਰ ਦਿਓ।
ਜੀ ਸਰ, ਇਹ ਫੋਰਨ ਤੋਂ ਕਾਲ ਸੀ। ਅੱਜ ਦੋ ਹਜ਼ਾਰ ਪੱਚੀ ਦਾ ਪਹਿਲਾ ਦਿਨ ਹੈਗਾ ਜੀ। ਅੱਜ ਮੈਨੂੰ ਹੁਣ ਤੱਕ ਦੋ ਖਬਰਾਂ ਮਿਲ ਚੁੱਕੀਆਂ ਸਰ।
ਹੂੰ
ਇੱਕ ਕਾਲ ਫੋਰਨ ਤੋਂ ਆਈ ਸੀਗੀ, ਉਹਨਾਂ ਦਾ ਪੋਜ਼ਿਟਿਵ ਹੋਇਆ, ਤਾਂ ਮੈਂ ਆਪਣੇ ਦਰਸ਼ਕਾਂ ਨੂੰ ਉਹਨਾਂ ਦੀ ਪ੍ਰੋਬਲਮ ਦੱਸਦੀ ਹਾਂ ਸਰ। ਉਹਨੂੰ ਬਾਰਾਂ ਸਾਲ ਹੋ ਗਏ ਸੀਗੀ ਤੇ ਉਹਨਾਂ ਦੀ ਟਿਊਬ ਬਲੌਕ ਸੀਗੀ, ਨਾਲੇ ਉਹਨਾਂ ਦੇ ਫਾਈਬਰੋਇਡ ਸੀਗਾ, ਤਾਂ ਉਹਨਾਂ ਦਾ ਲੋ ਏ ਐਮ ਐਚ ਸੀ।
ਹੂੰ ਹੂੰ
ਅਸੀਂ ਪਿਛਲੀ ਵੀਡੀਓ 'ਚ ਗੱਲ ਕੀਤੀ, ਉਹਨਾਂ ਦਾ ਏ ਐਮ ਐਚ ਵੀ ਲੋ ਸੀਗਾ, ਤਾਂ ਡਾਕਟਰਸ ਇਹ ਕਹਿ ਰਹੇ ਕਿ ਅਗਰ ਜ਼ੀਰੋ ਪੁਆਇੰਟ ਛੇ ਏ ਐਮ ਐਚ ਤਾਂ ਪ੍ਰੈਗਨੈਂਸੀ ਕਨਸੀਵ ਨਹੀਂ ਹੋ ਸਕਦੀ।
ਹਾਂਜੀ ਹਾਂ। ਹੂੰ
ਹੁਣ ਉਹਨਾਂ ਨੂੰ ਬਾਰਾਂ ਸਾਲ ਬਾਅਦ ਕਾਹਦੇ ਨਾਲ ਹੋਈ ਹੈ, ਇਹ ਸੁਣ ਲਓ।
ਉਹਨਾਂ ਨੂੰ ਮੈਂ ਬੋਇਲਡ ਵੈਜਿਸ ਲਗਾਈਆਂ, ਨਾਲ ਉਹਨਾਂ ਨੂੰ ਫਰੂਟ ਐਡਵਾਈਸ ਕੀਤੇ।
ਠੀਕ ਹੈ। ਠੀਕ ਹੈ।
ਫਰੂਟ ਕੋਈ ਵੀ ਲੈ ਸਕਦੇ ਹੈਗੇ ਆ। ਸਰ, ਫਰੈਂਕਲੀ ਸਪੀਕਿੰਗ, ਉਹਨਾਂ ਦਾ ਕਣਕ ਦਾ ਆਟਾ ਬੰਦ ਕਰ ਦਿੱਤਾ ਮੈਂ। ਉਹਨਾਂ ਨੂੰ ਮਲਟੀਗ੍ਰੇਨ ਕੁਝ ਵੀ, ਉਹਨਾਂ ਨੂੰ ਕਿਹਾ ਕਿ ਕਿਨੋਆ, ਦਲੀਆ, ਜਿਹਦੇ ਵਿੱਚ ਫਾਈਬਰਸ ਕੰਟੈਂਟ ਜ਼ਿਆਦਾ ਹੋਣ, ਉਹ ਵਾਲਾ ਫਲੋਰ ਯੂਜ਼ ਕਰਨ, ਤੇ ਨਾਲ ਉਹਨਾਂ ਨੇ ਮਿੱਠਾ ਛੱਡ ਦਿੱਤਾ ਸੀਗਾ।
ਠੀਕ ਹੈ। ਠੀਕ ਹੈ।
ਤੇ ਇਹ ਸਭ ਚੀਜ਼ਾਂ ਕਰਦੇ ਹੀ ਤੇ ਨਾਲੋਂ ਨਾਲ ਮੈਂ ਉਹਨਾਂ ਨੂੰ ਇੱਕ ਹੋਰ ਸਰ ਰਾਮਬਾਣ ਟ੍ਰੀਟਮੈਂਟ ਦਿੱਤਾ ਸੀ, ਜੋ ਉਹਨਾਂ ਨੇ ਖਾਲੀ ਪੇਟ ਲੈਣਾ ਸੀਗਾ। ਅਸੀਂ ਅੱਜ ਰੱਖਿਆ ਹੋਇਆ। ਇਹ ਹੈਗੇ ਹੈ ਸਰ ਸ਼ਿਵਲਿੰਗੀ, ਇਹ ਹੈਗੇ ਸ਼ਿਵਲਿੰਗੀ ਦੇ ਬੀਜ, ਇਹ ਹੈਗੇ ਪੁੱਤਰ ਜੀਵੀ।
ਠੀਕ ਹੈ, ਉਹ ਹੈਗਾ ਪੁੱਤਰ ਜੀ। ਠੀਕ ਹੈ ਜੀ।
ਉਹਨਾਂ ਨੇ ਅੱਧਾ ਅੱਧਾ ਇਹਨਾਂ ਨੂੰ ਇਕੁਅਲ ਕੁਆਂਟੀਟੀ ਚ ਪਾ ਕੇ ਤਾਂ ਇਹਦਾ ਅੱਧਾ ਅੱਧਾ ਚਮਚ ਸਵੇਰੇ ਖਾਲੀ ਪੇਟ ਉਹ ਲੇਡੀ ਲੈ ਰਹੀ ਸੀਗੀ।
ਠੀਕ ਹੈ। ਠੀਕ ਹੈ।
ਉਧਰੋਂ ਮੈਂ ਹੁਣੇ ਡਿਸਕਸ ਕੀਤਾ ਉਹ ਚੀਜ਼ਾਂ। ਤਾਂ ਸਰ ਉਹਨੂੰ ਬਾਰਾਂ ਸਾਲਾਂ ਬਾਅਦ ਮੈਂ ਉਸ ਨੂੰ ਕਿਹਾ ਵੀ ਚਾਲੀ ਦਿਨ ਤੂੰ ਇਸ ਤਰੀਕੇ ਹੀ ਖਾਣਾ ਪੀਣਾ ਆ, ਤੇ ਸਰ ਚਾਲੀਵਾਂ ਦਿਨ ਤਾਂ ਉਸ ਨੂੰ ਆਇਆ ਹੀ ਨਹੀਂ, ਕਿਉਂਕਿ ਉਹਦੇ ਪੀਰੀਅਡ ਆਏ ਨਹੀਂ ਔਰ ਉਹਨਾਂ ਨੂੰ ਪ੍ਰੈਗਨੈਂਸੀ ਕਨਸੀਵ ਹੋ ਗਈ।
ਠੀਕ ਹੈ। <laughs>
ਤਾਂ ਮੈਂ really I am really very happy, I don't have any words to utter.
ਹੂੰ।
ਮੇਰੇ ਕੋਲ ਸ਼ਬਦ ਹੀ ਨਹੀਂ ਹੈ ਸਰ ਕਿ ਬਾਰਾਂ ਸਾਲਾਂ ਬਾਅਦ ਉਹ ਸਿਰਫ ਘਰੇਲੂ ਨੁਸਖਿਆਂ ਦੇ ਨਾਲ ਹੀ।
ਖੈਰ, ਹੁਣ ਤੁਹਾਨੂੰ ਅਸੀਂ ਅਗਲੇ ਪਾਰਟ ਦੇ ਵਿੱਚ ਦੱਸਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਇਹ ਸਮੱਸਿਆਵਾਂ ਬਾਂਝਪਨ ਦੀਆਂ ਆਉਂਦੀਆਂ ਨੇ, ਮਹਿਲਾਵਾਂ ਗਰਭ ਧਾਰਨ ਨਹੀਂ ਕਰ ਸਕਦੀਆਂ, ਤਾਂ ਕਿਹੜੇ ਘਰੇਲੂ ਨੁਸਖਿਆਂ ਦੇ ਨਾਲ ਠੀਕ ਕੀਤਾ ਜਾ ਸਕਦਾ ਹੈ। ਤਾਂ ਨੈਕਸਟ ਪਾਰਟ ਦੇ ਵਿੱਚ ਤੁਹਾਨੂੰ ਇਸ ਦੇ ਘਰੇਲੂ ਨੁਸਖੇ ਦੱਸਾਂਗੇ।